ਅੱਜ ਉਹ ਜਿਹੜੀਆਂ ਸੇਵਾਵਾਂ ਕਰ ਰਹੇ ਆ ਇਹ ਬਾ ਹੁਕਮ ਪੰਜ ਸਿੰਘ ਸਹਿਬਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀਤੇ ਹੋਏ ਹੁਕਮ ਦੇ ਮੁਤਾਬਕ ਕਰ ਰਹੇ ਆ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ ਔਰ ਨਾਲ ਹੀ ਜੇ ਕਿਸੇ ਸਿੱਖ ਕੋਲ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸੁਧੀ ਵੀ ਜਿਹੜੀ ਆ ਉਹਦੀ ਸੁਧਾਈ ਵੀ ਜਿਹੜੀ ਆ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਸਫਾਈ ਦੀ ਗੱਲ ਕਰ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ ਇਸ ਸੇਵਾਵਾਂ ਬੜੀਆਂ ਵੱਡਮੁਲੀਆਂ ਹਨ ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹਿਆ ਜਿਉਂ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਹੇ ਨੇ ਦੇਖੋ ਅੱਜ ਮ ਜਿਹੜੀਆਂ ਸੇਵਾਵਾਂ ਕਰ ਰਹੇ ਹੈ ਇਹ ਬਾ ਹੁਕਮ ਪੰਜ ਸਿੰਘ ਸਾਹਿਬਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀਤੇ ਹੋਏ ਹੁਕਮ ਦੇ ਮੁਤਾਬਕ ਕਰ ਰਹੇ ਪਾਣੇ ਕੀ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ ਔਰ ਨਾਲ ਹੀ ਜੇ ਕਿਸੇ ਸਿੱਖ ਕੋਲ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸੁਧੀ ਵੀ ਜਿਹੜੀ ਆ ਉਹਦੀ ਸੁਧਾਈ ਵੀ ਜਿਹੜੀ ਹੈ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਤੇ ਮੈਥੋਂ ਵੀ ਜੋ ਵਗਿਆ ਹੋਈ ਭੁੱਲ ਹੋਈ ਉਹਦੀ ਪੰ ਸਿੰਘ ਸਹਿਬਾਨ ਨੇ ਜੋ ਮੈਨੂੰ ਤਨਖਾਹ ਲਈ ਸੀ ਚਾਹ ਝੂਠੇ ਬਰਤਨਾਂ ਦੀ ਚਾਹ ਸਫਾਈ ਦੀ ਗੱਲ ਕਰ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ ਇਹ ਸਵਾਵਾਵਾਂ ਬੜੀਆਂ ਵੱਡਮੁਲੀਆਂ ਹਨ ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹ ਇਹ ਜੋ ਸੇਵਾਵਾਂ ਜਿਹੜੀਆਂ ਨੇ ਉਹ ਬਾਹੂਕਮ ਕਰ ਰਹੇ ਨੇ ਔਰ ਵਾਕਿਆ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਜ ਜਿਹੜਾ ਆ ਉਹ ਉਹ ਸਿੱਖ ਦੀ ਸਦਾਈ ਕਰਦੇ ਆ ਸਿੱਖ ਨੂੰ ਸੁੱਧੀ ਕਰਦੇ ਆ ਸਿੱਖ ਨੂੰ ਸੋਜੀ ਬਖਸ਼ਦੇ ਆ ਸਿੱਖ ਨੂੰ ਸਿੱਖੀ ਪ੍ਰਤੀ ਪ੍ਰਪਕਤਾ ਬਖਸ਼ਦੇ ਸਰ ਤੁਹਾਡੀ ਅਗਲੀ ਲੜਮੀ ਕੀ ਹੋਈ ਹੈ ਮੇਰੀ ਕੋਈ ਰਣਨੀਤੀ ਨਹੀਂ ਤੇ ਨਾਸਿਕ ਦੀ ਕੋਈ ਰਣਨੀਤੀ ਹੁੰਦੀ ਹੈ ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੁੰਦਾ ਆ ਜਿਵੇਂ ਜਿਵੇਂ ਹੁਕਮ ਤੇ ਵਾ ਤਿਲਕਾਰ ਦੇਖੋ ਅੱਜ ਉਹ ਜਿਹੜੀਆਂ ਸੇਵਾਵਾਂ ਕਰ ਰਹੇ ਆ ਇਹ ਬਾ ਹੁਕਮ ਪੰਜ ਸਿੰਘ ਸਹਿਬਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲੀ ਤੋਂ ਕੀਤੇ ਹੁਕਮ ਦੇ ਮੁਤਾਬਕ ਕਰ ਰਹੇ ਆ ਵਾਅਵੇ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ ਔਰ ਨਾਲ ਹੀ ਜੇ ਕਿਸੇ ਸਿੱਖ ਕੋਲ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸ਼ੁੱਧੀ ਵੀ ਜਿਹੜੀ ਹੈ ਉਹਦੀ ਸੁਧਾਈ ਵੀ ਜਿਹੜੀ ਹੈ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਤੇ ਮੈਥੋਂ ਵੀ ਜੋ ਵਗਿਆ ਹੋਈ ਭੁੱਲ ਹੋਈ ਉਹਦੀ ਪੰਜ ਸਿੰਘ ਸਹਿਬਾਨ ਨੇ ਜੋ ਮੈਨੂੰ ਤਨਖਾਹ ਲਾਈ ਸੀ ਚਾਹ ਝੂਠੇ ਬਰਤਨਾਂ ਦੀ ਚਾਹ ਸਫਾਈ ਦੀ ਗੱਲ ਕਰ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ ਇਹ ਸੇਵਾਵਾਂ ਬੜੀਆਂ ਵੱਡਮੁਲੀਆਂ ਹਨ ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹ ਇਹ ਜੋ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਹੇ ਨੇ ਔਰ ਵਾਕਿਆ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਜ ਜਿਹੜਾ ਆ ਉਹ ਉਹ ਸਿੱਖ ਦੀ ਸਦਾਈ ਕਰਦੇ ਆ ਸਿੱਖ ਨੂੰ ਸ਼ੁੱਧੀ ਕਰਦੇ ਆ ਸਿੱਖ ਨੂੰ ਸੋਝੀ ਬਖਸ਼ਦੇ ਆ ਸਿੱਖ ਨੂੰ ਸਿੱਖੀ ਪ੍ਰਤੀ ਪ੍ਰਪਕਤਾ ਬਖਸ਼ਦੇ ਸਰ ਤੁਹਾਡੀ ਅਗਲੀ ਲੜੀ ਕੀ ਹੋਈ ਹੈ ਮੇਰੀ ਕੋਈ ਰਣਨੀਤੀ ਨਹੀਂ ਤੇ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ ਇਹ ਤੇ ਗੁਰੂ ਸਾਹਿਬ ਦਾ ਹੁਕਮ ਹੁੰਦਾ ਆ ਜਿਵੇਂ ਜਿਵੇਂ ਹੁਕਮ ਤੇਵਾ ਚਲਦਾ